ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਮੁਲਾਜ਼ਮ ਮਸਲਿਆਂ ਦੇ ਨਾਲ ਜੁੜੀ ਹੋਈ। ਕੱਲ੍ਹ ਹੋਈ ਕੇਂਦਰੀ ਕੈਬਨਿਟ ਮੀਟਿੰਗ ਦੇ ਵਿੱਚੋਂ ਉਸਦੇ ਮੁਲਾਜ਼ਮਾਂ ਦੇ ਲਈ ਜਿਹੜੀ ਸੁਗਾਤ ਆ ਉਹ ਨਿਕਲੀ ਆ, ਉਹ ਚਾਰ ਪਰਸੈਂਟ ਡੀਏ ਦੇ ਰੂਪ ਦੇ ਵਿੱਚ ਆ। ਕੇਂਦਰੀ ਮੁਲਾਜ਼ਮ ਇੱਕ ਕਰੋੜ ਸੱਤਰ ਲੱਖ ਦੇ ਕਰੀਬ ਨੇ ਜਿਹੜੇ, ਉਹਨਾਂ ਦੇ ਉੱਤੇ ਇਹ ਇੰਪਲੀਮੈਂਟ ਆ ਜਿਹੜੀ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਆ ਜਿਹੜੀ ਉਹ ਹੋਣ ਜਾ ਰਹੀ ਆ। ਤੇ ਇਸ ਦੇ ਨਾਲ ਹੀ ਉਮੀਦ ਕਰਦੇ ਆ ਸਾਰੇ ਮੁਲਾਜ਼ਮ ਕਿ ਚੋਣਾਂ ਦਾ ਸਮਾਂ, ਜਿਸ ਤਰ੍ਹਾਂ ਇਸ ਸਮੇਂ ਚਾਰ ਪਰਸੈਂਟ ਡੀਏ ਦੀ ਕਿਸ਼ਤ ਆ ਜਿਹੜੀ ਕੇਂਦਰ ਸਰਕਾਰ ਵੱਲੋਂ ਅਨਾਉਂਸ ਆ ਜਿਹੜੀ ਕੀਤੀ ਗਈ ਆ, ਤੇ ਉਸ ਦੇ ਨਾਲ ਕੁੱਲ ਮਿਲਾ ਕੇ ਜਿਹੜਾ ਪਹਿਲਾਂ ਛਿਆਲੀ ਪਰਸੈਂਟ ਡੀਏ ਮਿਲ ਰਿਹਾ ਸੀ ਮੁਲਾਜ਼ਮਾਂ ਨੂੰ, ਤਾਂ ਹੁਣ ਪੰਜਾਹ ਪਰਸੈਂਟ ਡੀਏ ਜਿਹੜਾ ਇਸ ਦੇ ਨਾਲ ਹੋ ਜਾਵੇਗਾ। ਤੇ ਇਸ ਤੋਂ ਅਗਲੀ ਉਮੀਦ ਕਰਦੇ ਆ ਕਿ ਇਸੇ ਅੱਠਵਾਂ ਪੇ ਕਮਿਸ਼ਨ ਆ ਜਿਹੜਾ ਉਸ ਦਾ ਗਠਨ ਵੀ ਆ ਜਿਹੜਾ ਉਹ ਕਰ ਸਕਦੀ ਆ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨ ਦਾ ਈਅਰ ਦਾ ਸਮਾਂ ਗਾ, ਤੇ ਸਰਕਾਰ ਦੇ ਉੱਤੇ ਮੁਲਾਜ਼ਮਾਂ ਦਾ ਵੀ ਇਸ ਗੱਲ ਦੇ ਉੱਤੇ ਪੂਰਾ ਦਬਾਅ ਬਣਿਆ ਹੋਇਆ ਕਿ ਸਰਕਾਰ ਉਹਨਾਂ ਦਾ ਜਿਹੜਾ ਅੱਠਵਾਂ ਪੇ ਕਮਿਸ਼ਨ ਦਾ ਗਠਨ ਆ ਜਿਹੜਾ ਉਹ ਕਰੇ। ਤੇ ਸਰਕਾਰ ਇਸ ਸਮੇਂ ਕੋਈ ਵੀ ਜਿਹੜੀ ਰਿਸਕ ਹੈਗਾ ਉਹ ਨਹੀਂ ਲੈਣਾ ਚਾਹੇਗੀ ਕਿ ਮੁਲਾਜ਼ਮਾਂ ਨੂੰ ਇਸ ਸਮੇਂ ਆ ਕੇ ਨਾਰਾਜ਼ ਆ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਵੱਡੀ ਗਿਣਤੀ ਦੇਸ਼ ਦੇ ਵਿੱਚ ਮੁਲਾਜ਼ਮਾਂ ਦੀ ਆ, ਚਾਹੇ ਉਹ ਕੇਂਦਰੀ ਮੁਲਾਜ਼ਮਾਂ ਦੀ ਗੱਲ ਕਰ ਲਈਏ ਚਾਹੇ ਸਟੇਟ ਗੌਰਮੈਂਟਾਂ ਦੀ ਕਰ ਲਈਏ। ਜੇਕਰ ਕੇਂਦਰ ਵੱਲੋਂ ਪਹਿਲਾਂ ਪੇ ਕਮਿਸ਼ਨ ਗਠਿਤ ਕੀਤੇ ਜਾਣਗੇ ਤਾਂ ਉਸੇ ਦੀ ਤਰਜ਼ ਦੇ ਉੱਤੇ ਸਟੇਟ ਗੌਰਮੈਂਟਾਂ ਨੇ ਜਿਹੜੀਆਂ ਅੱਗੇ ਆਪਣਾ ਪੇ ਕਮਿਸ਼ਨ ਨੇ ਗਠਿਤ ਕਰਦੀਆਂ ਨੇਗੀਆਂ, ਤੇ ਮੁਲਾਜ਼ਮਾਂ ਨੂੰ ਜਿਹੜਾ ਉਸ ਪੇ ਕਮਿਸ਼ਨ ਦਾ ਜਿਹੜਾ ਬੈਨੀਫਿਟ ਆ ਜਿਹੜਾ ਉਹ ਮਿਲਦਾ। ਗੱਲ ਕਰ ਲਈਏ ਪੰਜਾਬ ਦੇ ਮੁਲਾਜ਼ਮਾਂ ਦੀ, ਬੇਸ਼ੱਕ ਕੇਂਦਰ ਦੇ ਮੁਲਾਜ਼ਮਾਂ ਨੂੰ ਪੰਜਾਹ ਪਰਸੈਂਟ ਡੀਏ ਜਿਹੜਾ ਹੁਣ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਮਿਲਣ ਯੋਗ ਹੋਵੇਗਾ, ਪਰ ਪੰਜਾਬ ਦੇ ਵਿੱਚ ਇਸ ਸਮੇਂ ਜਿਹੜਾ ਉਹ ਅਠੱਤੀ ਪਰਸੈਂਟ ਡੀਏ ਜਿਹੜਾ ਉਹ ਮਿਲ ਰਿਹਾ, ਤੇ ਪਹਿਲਾਂ ਅੱਠ ਪਰਸੈਂਟ ਡੀਏ ਦੇ ਪਿੱਛੇ ਸੀਗੇ ਮੁਲਾਜ਼ਮ, ਤਾਂ ਇਸ ਦੇ ਨਾਲ ਜਿਹੜਾ ਹੁਣ ਐਲਾਨ ਹੋ ਗਿਆ ਤਾਂ ਹੁਣ ਬਾਰਾਂ ਪਰਸੈਂਟ ਡੀਏ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਨੂੰ ਆ ਪਛੜ ਕੇ ਮਿਲ ਰਿਹਾ। ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਵੀ ਮੁਲਾਜ਼ਮਾਂ ਦੇ ਬਹੁਤ ਸਾਰੇ ਮਸਲੇ ਨੇ ਜਿਹੜੇ, ਬੇਸ਼ੱਕ ਉਹ ਇੱਕ ਇੱਕ ਸੋਲਾਂ ਤੋਂ ਜਿਹੜਾ ਬਕਾਇਆ ਹੈਗਾ ਮੁਲਾਜ਼ਮਾਂ ਦਾ ਉਸ ਦੇ ਲਈ ਹੋਵੇ, ਪੁਰਾਣੀ ਪੈਨਸ਼ਨ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਜਾਂ ਜਿਹੜਾ ਸਰਕਾਰ ਨੂੰ ਆਗਾ, ਪੰਜਾਬ ਸਰਕਾਰ ਨੂੰ ਉਹ ਘੇਰਿਆ ਕਿ ਸਰਕਾਰ ਨੇ ਐਲਾਨ ਕਰਕੇ ਜਿਹੜਾ ਉਹ ਲਾਗੂ ਨਹੀਂ ਕੀਤੇ। ਪੈਨਸ਼ਨਰਾਂ ਦੇ ਮਸਲੇ ਦੇ ਉੱਤੇ ਗੱਲ ਕੀਤੀ ਹੈ ਕਿ ਉਹਨਾਂ ਦੇ ਜਿਹੜੇ ਫੈਕਟਰ ਦੋ ਪੁਆਇੰਟ ਪੰਜ ਨੌਂ ਦਾ ਫੈਕਟਰ ਸੀਗਾ ਉਹਨਾਂ ਨੂੰ ਨਹੀਂ ਦਿੱਤਾ ਗਿਆ, ਉਹਨਾਂ ਦੇ ਬਕਾਏ ਨਹੀਂ ਦਿੱਤੇ ਗਏ। ਬਹੁਤ ਸਾਰੀਆਂ ਜਿਹੜੀਆਂ ਭੱਤੇ ਨੇਗੇ, ਏਸੀਪੀ ਹੈਗਾ, ਉਸ ਮਸਲੇ ਨੂੰ ਲੈ ਕੇ ਕਿ ਵਿਰੋਧੀ ਧਿਰਾਂ ਨੇ ਆ ਜਿਹੜਾ ਸਰਕਾਰ ਨੂੰ ਘੇਰਿਆ। ਸੋ ਦੇਖਣ ਵਾਲਾ ਹੋਵੇਗਾ ਕਿ ਪੰਜਾਬ ਦੇ ਵਿੱਚ ਵੀ ਹੁਣ ਜਦੋਂ ਕੇਂਦਰ ਵੱਲੋਂ ਚੋਣਾਂ ਦਾ ਐਲਾਨ ਹੋ ਜਾਣਾ ਤਾਂ ਪੰਜਾਬ ਸਰਕਾਰ ਸਿਰ ਵੀ ਹੈ ਜਿਹੜਾ ਮੁਲਾਜ਼ਮਾਂ ਦਾ ਇਸ ਸਮੇਂ ਬਹੁਤ ਸਾਰਾ ਪ੍ਰੈਸ਼ਰ ਹੈਗਾ ਕਿ ਉਹ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਲਗਾਤਾਰ ਸੰਘਰਸ਼ ਨੇ ਜਿਹੜੇ ਕਰ ਰਹੇ ਨੇ। ਤਾਂ ਦੇਖਣ ਵਾਲਾ ਹੋਵੇ ਕਦੋਂ ਬੂਰ ਆ ਜਿਹੜਾ ਬੇਸ਼ੱਕ ਉਹ ਡੀਏ ਦੇ ਰੂਪ ਦੇ ਵਿੱਚ ਹੋਵੇ, ਕਦੋਂ ਉਹਨਾਂ ਨੂੰ ਕਿੰਨਾ ਨਸੀਬ ਹੋਵੇਗਾ ਤੇ ਕਦੋਂ ਉਹਨਾਂ ਦੇ ਜਿਹੜੇ ਬਕਾਇਆਂ ਦੀ ਅਨਾਉਂਸਮੈਂਟ ਆ ਸਰਕਾਰ ਕਰੇਗੀ। ਤੇ ਵੱਡੀ ਮੰਗ ਜਿਹੜੀ ਸਵਾ ਦੋ ਲੱਖ ਮੁਲਾਜ਼ਮ ਪੰਜਾਬ ਦੇ ਵਿੱਚ ਭਰਤੀ ਹੋ ਚੁੱਕੇ ਨੇ, ਉਹਨਾਂ ਦੇ ਲਈ ਪੁਰਾਣੀ ਪੈਨਸ਼ਨ ਦਾ ਜਿਹੜਾ ਬੇਸ਼ੱਕ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਤਾਂ ਉਹ ਤੇ ਫੁੱਲ ਐਸਓਪੀ ਕਦੋਂ ਜਾਰੀ ਹੁੰਦੀ ਹੈ ਤੇ ਕਦੋਂ ਮੁਲਾਜ਼ਮਾਂ ਨੂੰ ਉਸ ਦਾ ਬੈਨੀਫਿਟ ਮਿਲਣੇ ਸ਼ੁਰੂ ਹੁੰਦੇ ਨੇ।
ਸੋ ਇਹ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਸੀ ਚਾਰ ਪਰਸੈਂਟ ਡੀਏ ਨੂੰ ਲੈ ਕੇ ਸੀ, ਜਿਹੜਾ ਕੇਂਦਰ ਸਰਕਾਰ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗੇਗਾ। ਜੇਕਰ ਸਾਡੀਆਂ ਦਿੱਤੀਆਂ ਗਈਆਂ ਜਾਣਕਾਰੀਆਂ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਦਾ ਬਟਨ ਦਬਾ ਕੇ ਜਰੂਰ ਕਰਨਾ, ਤਾਂ ਕਿ ਜਦੋਂ ਸਾਡੀ ਵੀਡੀਓ ਆਉਂਦੀ ਆ ਤਾਂ ਤੁਰੰਤ ਸਾਨੂੰ ਨੋਟੀਫਿਕੇਸ਼ਨ ਦੇ ਜ਼ਰੀਏ ਜਾਣਕਾਰੀ ਮਿਲਦੀ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।